ਜਿੱਥੇ ਗੁਰੂ ਨਾਨਕ ਦਾ, ਪੰਜ ਗੁਰੂ ਸਾਹਿਬਾਨ ਦਾ ਸਤਿਕਾਰ ਕਰਦੇ ਹਾਂ, ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹਾਂ, ਤੇ ਇਹਨਾਂ ਦੇ ਵਿੱਚ ਬਿਰਾਜਮਾਨ ਭਾਵੇਂ ਉਹ ਮੁਸਲਮਾਨ ਫਕੀਰ ਹਨ, ਭਾਵੇਂ ਜੱਟ ਹਨ, ਭਾਵੇਂ ਜੁਲਾਹੇ ਹਨ, ਭਾਵੇਂ ਕਿਸ ਜਾਤ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਪ੍ਰਤੀ ਅਸੀਂ ਗੁਰੂ ਨਾਨਕ ਦੇ ਨਕਸ਼ੇ ਕਦਮ ਤੇ ਚੱਲਦੇ ਹਾਂ, ਨਤਮਸਤਕ ਹਾਂ। ਪਰ ਅਫਸੋਸ ਹੈ ਕਿ ਇੱਕ gurudwara ਬਣਾਇਆ ਗਿਆ, ਉਸ ਗੁਰਦੁਆਰੇ ਦੇ ਵਿੱਚ ਦਾ ਨਾਂ ਭਾਵੇਂ ਭਗਤ ravidass ਦੇ ਨਾਂ ਤੇ ਰੱਖਿਆ ਗਿਆ। ਪਿਛਲੇ 12-13 ਸਾਲਾਂ ਤੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਰਿਹਾ ਸੀ, ਪਰ ਪਿਛਲੇ 3 ਸਾਲਾਂ ਤੋਂ ਇਹ ਜਿਹੜੇ jalandhar ਦੇ ਸਾਧ ਸਨ, ਇਹਨਾਂ ਨੇ ਉੱਥੇ ਜਾਣਾ ਸ਼ੁਰੂ ਕਰ ਦਿੱਤਾ। ਜਦ ਇਹ ਗਏ ਤੇ ਇਹਨਾਂ ਨੇ ਆਪਣਾ ਆਸਨ ਐਵੇਂ ਹੀ ਲਾ ਲਿਆ ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਨਾਲ ਤਖਤਪੋਸ਼ ਲਾ ਕੇ ਨਾਲ ਬੈਠ ਗਏ। ਸਿੰਘਾਂ ਨੇ ਇਤਰਾਜ਼ ਕੀਤਾ ਤੇ ਸਭ ਤੋਂ ਵੱਡੀ ਗੱਲ ਕਿ ਜਿਹੜੇ ਕੁਝ ਕਈ ਬੰਦੇ ਆਵਣ, ਉਹ ਪਹਿਲੇ ਮੱਥਾ ਉਹਨਾਂ ਨੂੰ ਟੇਕਣ, ਬਾਅਦ 'ਚ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ। ਗੱਲ ਵੱਧਦੀ ਵੱਧਦੀ ਇੱਥੇ ਚਲੀ ਗਈ ਕਿ ਜਿਹੜੇ ਰੁਮਾਲੇ ਲੈ ਕੇ ਆਉਂਦੇ ਸਨ, ਉਹਨਾਂ ਰੁਮਾਲਿਆਂ ਨੂੰ ਪਹਿਲਾਂ ਇੱਕ ਜਿਹੜਾ ਮਰ ਗਿਆ ਤੇ ਇੱਕ ਜਿਹੜੇ ਜੀਂਦੇ ਨੇ, ਇਹਨਾਂ ਦੇ ਪੈਰਾਂ ਨੂੰ ਲਾਵਣ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲੇ ਭੇਟ ਕਰਨ। ਸਪੇਨ ਦੇ ਵਿੱਚ ਮੈਂ ਉਹਨਾਂ ਨੂੰ ਤਫਤੀਸ਼ ਕੀਤੀ ਸਾਰੀ, ਬਈ ਤੁਸੀਂ ਕੋਈ ਪਲੈਨਿੰਗ ਕੀਤੀ ਹੈ, ਕੋਈ ਤੁਸੀਂ ਮਨਸੂਬੇ ਬਣਾਏ? ਕਹਿੰਦਾ ਜੀ ਬਿਲਕੁਲ ਕੋਈ ਗੱਲ ਹੀ ਨਹੀਂ ਹੈ। ਪੁਲਿਸ ਨੇ ਗ੍ਰੰਥੀ ਸਾਹਿਬ ਨੂੰ ਔਰ ਉੱਥੋਂ ਦੇ ਕਥਾਵਾਚਕ ਨੂੰ ਪੁੱਛਿਆ, ਹਿੰਦੁਸਤਾਨ ਦੇ ਜਿਹੜੇ ਉੱਥੇ ਦੇ ਸਨ ਉਹਨਾਂ ਵੀ ਪੁੱਛਿਆ। ਉਹਨੂੰ ਕਹਿੰਦੇ ਜੀ ਅਸੀਂ ਕਥਾ ਜ਼ਰੂਰ ਕਰਦੇ ਹਾਂ, ਕਥਾ ਦੇ ਵਿੱਚ ਮਨਮਤ ਬਾਰੇ ਅਸੀਂ ਜ਼ਰੂਰ ਗੱਲ ਕਰਦੇ ਹਾਂ। ਅਸੀਂ ਇੱਥੇ ਸਾਰੇ ਦੇ ਸਾਰੇ ਤਕਰੀਬਨ ਕਿਰਤੀ ਸਿੰਘ ਨੇ ਉੱਥੇ। ਔਰ ਉਹਨਾਂ ਨੇ ਜਦ ਇਹ ਦੱਸਿਆ, ਔਰ ਉਹਨਾਂ ਨੇ ਇਹ ਵੀ ਕਿਹਾ 22 ਨੰਬਰ ਦੇ ਗੁਰਦੁਆਰੇ ਵਾਲਿਆਂ ਨੇ ਕਿ ਅਸੀਂ ਪਿਛਲੇ 2 ਸਾਲ ਤੋਂ ਉਹਨਾਂ ਵੱਲ ਜਾ ਰਹੇ ਹਾਂ ਵੀ ਇਹੋ ਜਿਹੀ ਮਨਮਤ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਨਹੀਂ ਹੋ ਸਕਦੀ। ਸਾਨੂੰ ਹਰ ਵਾਰ ਬੁਲਾਵਣ, ਹਰ ਵਾਰ ਬੁਲਾਉਣ ਤੋਂ ਬਾਅਦ ਫਿਰ ਸਾਨੂੰ ਕਹਿਣ ਅਗਲੀ ਵਾਰ ਤੁਸੀਂ ਆਣਾ ਜੀ, ਅੱਜ ਸਮਾਂ ਨਹੀਂ ਮਿਲਿਆ, ਸਰੋਪਾ ਦੇ ਕੇ ਭੇਜ ਦੇਣ। ਇਹ 2 ਮੁੰਡੇ ਸਪੇਨ ਤੋਂ ਆਏ ਸਨ, 3 ਮੁੰਡੇ ਲੋਕਲ ਸਨ, 2 ਰਸਤੇ 'ਚ ਹੋਰ ਮਿਲ ਗਏ, 8 ਮੁੰਡੇ 2 ਕਾਰਾਂ 'ਚ ਗਏ, 3 ਬਾਹਰ ਰਹਿ ਗਏ, 5 ਅੰਦਰ ਚਲੇ ਗਏ। ਸੰਗਤ ਦੇ ਵਿੱਚ ਜਾ ਕੇ ਬੈਠ ਗਏ 5 ਬੱਚੇ। ਸੰਗਤ ਵਿੱਚ ਬੈਠਣ ਤੋਂ ਬਾਅਦ ਜਿਵੇਂ ਉਹੀ ਦੁਬਾਰਾ ਘਟਨਾ ਸ਼ੁਰੂ ਹੋਈ, ਉਹਨਾਂ ਨੇ ਉੱਠ ਕੇ ਖੜਾ ਹੋ ਕੇ ਕਿਹਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਅਸੀਂ ਕੋਈ ਗੱਦੀ ਨਹੀਂ ਲੱਗਣ ਦਿਆਂਗੇ, ਕੋਈ ਮੱਥੇ ਨਹੀਂ ਟੇਕਣ ਦਿਆਂਗੇ। ਉਹਨਾਂ ਦੇ ਇਤਨੀ ਕਹਿਣ ਦੀ ਗੱਲ ਸੀ, 35-40 ਬੰਦੇ ਹਥਿਆਰਾਂ ਨਾਲ ਲੈਸ ਹੋ ਕੇ ਉਹਨਾਂ ਨੌਜਵਾਨਾਂ ਤੇ ਟੁੱਟ ਕੇ ਪੈ ਗਏ।
ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਮਾਰ ਕੁਟਾਈ ਸ਼ੁਰੂ ਕੀਤੀ, ਇੱਕ ਬੰਦੇ ਦੇ ਕੋਲ ਪਿਸਤੌਲ ਸੀ, ਉਸਨੇ ਆਪਣੀ ਡਿਫੈਂਸ ਦੇ ਵਿੱਚ ਉਹ ਗੋਲੀਆਂ ਚਲਾਈਆਂ। ਇੱਕ ਦੀ ਗੋਲੀ ਛਾਤੀ 'ਚ ਲੱਗੀ, ਉਹ ਚਲਾਣਾ ਕਰ ਗਿਆ, ਇੱਕ ਦੀ ਟੰਗ 'ਚ ਲੱਗੀ, ਇੱਕ ਦੀ ਬਾਂਹ 'ਚ ਲੱਗੀ। ਗੋਲੀਆਂ 10 ਨਿਕਲਦੀਆਂ ਨੇ ਉਸ ਰਿਵਾਲਵਰ ਚੋਂ, 15 ਗੋਲੀਆਂ ਦੇ ਨਿਸ਼ਾਨ ਹੈਗੇ ਉੱਥੇ। ਪੁਲਿਸ ਪੁੱਛ ਰਹੀ ਹੈ, ਇਹ ਦੂਸਰੀ ਪਿਸਤੌਲ ਕਿਹੜੀ ਹੈ? ਖਾਲੀ ਉਹਨਾਂ ਨੂੰ ਮਾਰਿਆ ਕੁੱਟਿਆ ਨਹੀਂ ਗਿਆ, ਉਹਨਾਂ ਦੇ ਜਿਸ ਵਕਤ ਕੇਸ ਪੁੱਟੇ ਗਏ ਤੇ ਚਮੜੀ ਕੇਸਾਂ ਦੇ ਨਾਲ ਲਾਹ ਲਈ ਗਈ। ਤੇੜ ਖਾਲੀ ਕਛਹਿਰਾ ਰਹਿਣ ਦਿੱਤਾ ਗਿਆ। ਜਿਹੜੀ ਲੰਗਰ ਦੇ ਵਿੱਚ ਦਾਲ ਬਣ ਰਹੀ ਸੀ, ਚਾਹ ਬਣ ਰਹੀ ਸੀ, ਉਹਨਾਂ ਦੇ ਜਿਸਮ ਦੇ ਉੱਤੇ ਉਹ ਚਾਵਾਂ ਡੋਲ੍ਹੀਆਂ ਗਈਆਂ, ਉਹ ਦਾਲਾਂ ਡੋਲ੍ਹੀਆਂ ਗਈਆਂ। ਇਤਨੇ ਤਸੀਹੇ ਦਿੱਤੇ ਗਏ। ਔਰ ਸਾਨੂੰ ਅਫਸੋਸ ਇਸ ਗੱਲ ਦਾ ਹੈ, ਜਿਸ ਨੇ ਗੁਰੂ ਦੀ ਅਦਬ ਨੂੰ, ਬੇਅਦਬੀ ਨੂੰ ਨਾ ਸਹਾਰਦਿਆਂ ਹੋਇਆਂ ਆਵਾਜ਼ ਉਠਾਈ, ਉਹਨਾਂ ਵਾਸਤੇ ਤੇ ਕੋਈ ਨਹੀਂ ਪੁੱਜਾ। ਤੇ ਜਿਨ੍ਹਾਂ ਨੇ ਬੇਅਦਬੀ ਕੀਤੀ, ਹਿੰਦੁਸਤਾਨ ਤੋਂ ਜਹਾਜ਼ ਚਲਾ ਗਿਆ ਉਹਨਾਂ ਨੂੰ ਲੈਣ ਵਾਸਤੇ। ਜਿਹੜੇ ਨੌਜਵਾਨ, ਮੈਂ ਪੁੱਛਣਾ ਚਾਹਾਂਗਾ, ਅੱਜ ਕਿਹੜੇ ਨੌਜਵਾਨ ਉੱਠਣਗੇ ਜਿਹੜੇ ਗੁਰੂ ਦੀ ਬੇਅਦਬੀ ਨਾ ਸਹਾਰਦੇ ਹੋਏ ਸ਼ਹੀਦੀਆਂ ਪਾਉਣਗੇ, ਇਹੋ ਜਿਹੀ ਮਾਰ ਕੁੱਟ ਸਹਿਣਗੇ? ਜੋ ਕੁਝ ਮੈਂ ਸੁਣਿਆ ਉੱਥੇ ਜਾ ਕੇ, ਜੋ ਕੁਝ ਮੈਨੂੰ ਦੱਸਿਆ ਗਿਆ, ਇਹ ਗੱਲ ਮੈਂ ਕਹਿ ਸਕਦਾ, ਮਹੰਤ ਨਰਾਇਣੂ ਤੋਂ ਬਾਅਦ ਇਹ ਛੋਟਾ ਨਨਕਾਣਾ ਸਾਹਿਬ ਦਾ ਸਾਕਾ ਹੋਇਆ ਉਸ ਗੁਰਦੁਆਰੇ 'ਚ। ਇਹਦੇ ਬੋਲੇ, ਮੈਂ ਉਹਨਾਂ ਨੂੰ ਪੁੱਛਿਆ, ਦੱਸੋ ਜੀ। ਕਹਿੰਦਾ ਜੀ, ਸਾਡੀ ਕੌਣ ਸੁਣੇ? ਹਿੰਦੁਸਤਾਨ ਤੋਂ ਇੱਕ ਜਹਾਜ਼ ਲੈ ਕੇ ਆ ਰਹੇ ਨੇ, ਫਿਰ ਉਹਨਾਂ ਨੂੰ ਕਿਹਾ ਜਾ ਰਿਹਾ ਹੈ। ਅਸੀਂ ਕਿਹਾ, ਜਿਹੜੇ ਨੌਜਵਾਨ ਟੈਕਸੀਆਂ ਚਲਾ ਰਹੇ ਸਨ, ਇਹ ਉਹਨਾਂ ਨੇ ਮੈਨੂੰ ਸਾਰੀਆਂ ਗੱਲਾਂ ਆ ਕੇ ਹੋਟਲ ਮੈਨੂੰ ਲੱਭ ਕੇ ਗੱਲਾਂ ਦੱਸੀਆਂ। ਕਹਿੰਦੇ ਨੇ, ਅਸੀਂ ਕਿਹਾ ਬਈ ਜੇ ਉਹਨਾਂ ਨੇ ਵੀ ਮਾਰਿਆ ਤੇ ਕੇਸ ਉਹਨਾਂ ਤੇ ਵੀ ਬਣਾਇਆ ਜਾਵੇ। ਹਿੰਦੁਸਤਾਨ ਤੋਂ ਪੰਜਾਬ ਸਰਕਾਰ ਦੇ ਟੈਲੀਫੋਨ ਜਾਂਦੇ ਨੇ, ਤੁਸੀਂ ਕੋਈ ਐਕਸ਼ਨ ਨਹੀਂ ਲੈਣਾ, ਪਹਿਲੇ ਸਾਨੂੰ ਬਾਡੀ ਲਿਆਣ ਦਿਓ, ਉਸ ਨੂੰ ਜਿਹੜਾ ਹਸਪਤਾਲ ਪਿਆ ਉਹਨੂੰ ਜਿੰਦਾ ਲਿਆਣ ਦਿਓ, ਤੇ ਫਿਰ ਤੁਸੀਂ ਕੋਈ ਗੱਲ ਕਰਨਾ। ਮੈਂ ਫੁਲਕਾ ਸਾਹਿਬ ਨੂੰ ਮੱਥਾ ਟੇਕਦਿਆਂ ਹੋਇਆਂ ਦੇਖਿਆ, ਜੇ ਬੈਠੇ ਨੇ ਤੇ ਸੁਣ ਲੈਣ, ਹੋ ਸਕਦਾ ਸਾਨੂੰ ਉਹਨਾਂ ਨੂੰ ਵੀ ਭੇਜਣਾ ਪਏਗਾ ਵਿਆਨਾ ਦੇ ਵਿੱਚ। ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਦਿੱਲੀ ਦੀ ਸਿੱਖ ਸੰਗਤ, ਦਿੱਲੀ ਸਿੱਖ gurudwara ਪ੍ਰਬੰਧਕ ਕਮੇਟੀ ਔਰ ਦਿੱਲੀ ਦੀਆਂ ਸਾਰੀਆਂ ਸੰਸਥਾਵਾਂ, ਪੰਜਾਬ ਸਰਕਾਰ ਹੋਵੇ, ਭਾਵੇਂ ਕੋਈ ਦਲ ਹੋਵੇ ਤੇ ਭਾਵੇਂ ਕੁਝ ਹੋਵੇ, ਉਹ ਪੁੱਛਣ ਨਾ ਪੁੱਛਣ, ਅਸੀਂ ਉਹਨਾਂ ਨੌਜਵਾਨਾਂ ਦੀ ਪੈਰਵੀ ਕਰਨ ਲਈ ਦਿੱਲੀ ਤੋਂ ਜਿਹੜਾ ਮਰਜ਼ੀ ਵਕੀਲ ਭੇਜਣੇ ਪੈਣ, ਅਸੀਂ ਵਕੀਲ ਭੇਜਾਂਗੇ।
ਇਤਨਾ ਜ਼ੁਲਮ, ਇਤਨੇ ਦਰਦਨਾਕ ਗੱਲ ਇੱਥੇ ਹੀ ਬਸ ਨਹੀਂ ਹੋਈ। ਉਹਨਾਂ ਨੇ ਕਿਹਾ ਜੀ, ਇੱਥੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੁੱਕ ਕੇ ਲੈ ਜਾਓ, ਅਸੀਂ ਨਹੀਂ ਹੁਣ ਪ੍ਰਕਾਸ਼ ਕਰਨਾ। ਮੈਨੂੰ ਜਾਣ ਤੋਂ 2 ਦਿਨ ਪਹਿਲਾਂ ਉਹਨਾਂ ਦਾ ਟੈਲੀਫੋਨ ਆਇਆ। ਮੈਂ ਕਿਹਾ, ਉਹਨਾਂ ਨੂੰ ਇੱਕ ਗੱਲ ਕਹਿ ਦਿਓ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇੱਕ ਵਾਰ ਹੋ ਜਾਂਦਾ ਹੈ, ਪਾਕਿਸਤਾਨ ਦੀ ਸਰਕਾਰ ਨੇ 1947 ਦੇ ਵਿੱਚ ਜੁਰਿਡਿਕਸ਼ਨ ਪਰਸਨ ਦੀ ਜਿਹੜੀ ਗੱਲ ਸੀ ਕੀਤੀ ਸੀ, ਇਸੇ ਵਾਸਤੇ ਗੁਰਦੁਆਰਿਆਂ ਦੇ ਨਾਲ ਲੱਗਦੀਆਂ ਜਿੰਨੀਆਂ ਵੀ ਜਗ੍ਹਾ ਸਨ, ਉਹਨਾਂ ਕਿਹਾ ਗੁਰੂ ਗ੍ਰੰਥ ਸਾਹਿਬ ਇੱਥੇ ਹਾਜ਼ਰ ਹੈ, ਉਹ ਕਿਸੇ ਨੂੰ ਅਲਾਟ ਨਹੀਂ ਕੀਤੀ ਜਾਏਗੀ। ਸੁਪਰੀਮ ਕੋਰਟ ਆਫ ਇੰਡੀਆ ਨੇ 5 ਸਾਲ ਪਹਿਲਾਂ ਇਹ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਜਗ੍ਹਾ ਲਈ ਜਾ ਸਕਦੀ ਹੈ, ਖਰੀਦੀ ਜਾ ਸਕਦੀ ਹੈ ਔਰ ਹਰ ਗੁਰਦੁਆਰੇ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਹੈ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੋਈ ਲੋੜ ਨਹੀਂ, ਪਰ ਅਫਸੋਸ ਹੈ, ਜਥੇਦਾਰ ਸਾਹਿਬ ਵੀ ਗੱਲ ਸੁਣ ਗਏ ਹੋਣਗੇ, ਸਰਦਾਰ ਅਵਤਾਰ ਸਿੰਘ ਮੱਕੜ ਵੀ ਗੱਲ ਸੁਣ ਰਹੇ ਹੋਣਗੇ, ਮੈਂ ਇਸੇ ਵਾਸਤੇ ਰਾਤ ਨੂੰ ਕੀਤਾ ਹੈ, ਤੇ ਅੱਜ ਵਿਆਨਾ ਵਾਲੇ ਵੀ ਸੁਣ ਰਹੇ ਹੋਣਗੇ, ਯੂਰਪ ਵੀ ਸਾਰਾ ਸੁਣ ਰਿਹਾ ਹੋਏਗਾ। ਮੈਂ ਯੂਰਪ ਦੇ ਸਿੰਘਾਂ ਨੂੰ ਵੀ ਬੇਨਤੀ ਕਰਕੇ ਆਇਆ, ਲੰਡਨ ਦੇ ਸਿੱਖਾਂ ਨੂੰ ਵੀ ਬੇਨਤੀ ਕਰ ਆਇਆ। ਮੈਂ ਕਿਹਾ ਸਾਨੂੰ ਤੇ ਪਹੁੰਚਦਿਆਂ 12 ਘੰਟੇ ਲੱਗ ਸਕਦੇ ਹਨ, 18 ਘੰਟੇ ਲੱਗ ਸਕਦੇ ਹਨ, ਪਰ ਜਦ ਵੀ ਉਹਨਾਂ ਨੂੰ ਲੋੜ ਪਵੇ, ਤੁਸੀਂ 2 ਘੰਟੇ ਤੋਂ ਵੱਧ ਸਮੇਂ ਵਿੱਚ ਨਹੀਂ ਲਾਣਾ ਔਰ ਉੱਥੇ ਪਹੁੰਚਣਾ ਹੈ। ਉਹਨਾਂ ਨੇ ਪਹੁੰਚਣ ਦਾ ਵਾਅਦਾ ਕੀਤਾ ਹੈ। ਅਫਸੋਸ ਹੈ ਕਿ ਜਦ ਉਹਨਾਂ ਨੇ ਗੱਲ ਕਹੀ ਤਾਂ ਉਹਨਾਂ ਸਿੰਘਾਂ ਨੇ, 22 ਨੰਬਰ ਦੇ ਗੁਰਦੁਆਰਿਆਂ ਵਾਲਿਆਂ ਨੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਨੂੰ ਟੈਲੀਫੋਨ ਕੀਤੀ, ਜਥੇਦਾਰ ਅਵਤਾਰ ਸਿੰਘ ਮੱਕੜ ਨੂੰ ਟੈਲੀਫੋਨ ਕੀਤੀ ਵੀ ਸਾਨੂੰ ਕੀ ਕਰਨਾ ਚਾਹੀਦਾ ਹੈ। ਅਸੀਂ ਇੱਥੋਂ ਕਹਿ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ ਬਿਲਕੁਲ ਨਹੀਂ ਲਿਆਣਾ, ਉੱਥੇ ਹੀ ਅਸੀਂ ਪ੍ਰਕਾਸ਼ ਕਰਾਣਾ ਹੈ। ਠਹਿਰ ਜਾਓ, ਸਾਡੀ ਗੱਲਬਾਤ ਚੱਲ ਰਹੀ ਹੈ, ਠਹਿਰ ਜਾਓ, ਗੱਲਬਾਤ ਚੱਲ ਰਹੀ ਹੈ। 12 ਦਿਨ ਵੱਜ ਗਏ, ਗੱਲਬਾਤ ਚੱਲਦੀ ਪਈ ਹੈ, ਆਦੇਸ਼ ਕੋਈ ਨਹੀਂ ਦੇ ਰਹੇ। ਇੱਕ ਚੰਦ ਵੋਟਾਂ ਦੀ ਖਾਤਰ, ਇੱਕ ਸੀਟ ਦੀ ਖਾਤਰ ਅੱਜ ਜਿਨ੍ਹਾਂ ਨੇ ਆਪਣੇ ਗੁਰੂ ਨੂੰ ਦਾਅ ਤੇ ਲਾਤਾ, ਉਹਨਾਂ ਨੇ ਪੰਥ ਨੂੰ ਦਾਅ ਤੇ ਲਾਉਣ ਤੋਂ ਕਦਮ ਸਕੂਰ।